ਸੀਗੀ ਇਹ ਵੀ ਵਿਕੇ ਜੇ ਵੀ ਉਹਨਾਂ ਦੀ ਝੋਲੀ ਚ ਪੈ ਗਏ ਜੇ ਇਹ ਮਾੜਵੀ ਜਿਹੜਾ ਵਾ ਇਹ ਮਾੜਵੀ ਜਿਹੜਾ ਵਾ ਸੈਂਟਰ ਗਵਰਨਮੈਂਟ ਦਾ ਰਲਿਆ ਹੋਇਆ ਜੇ ਇਹ ਵੀ ਕਾਰਪੋਰੇਟ ਦੇ ਘਰਾਣਿਆਂ ਨਾਲ ਰਲਿਆ ਹੋਇਆ ਜੇ ਇਸ ਕਰਕੇ ਜਿੰਨੂੰ ਵੀ ਲਿਆਵਾਂਗੇ ਉਹਦੇ ਤੇ ਆਸਰੀ ਕੀਤੀ ਜਾਣੀ ਆਪਾਂ ਨੂੰ ਖੁਦ ਲੜਨਾ ਪੈਣਾ ਵਾ ਇਹ ਨਾਰਾ ਵਾ ਆਪਣੀ ਰਾਖੀ ਆਪ ਕਰੋ ਇਹਨਾਂ ਤੋਂ ਨਾ ਝਾਕ ਕਰੋ ਆਪਾਂ ਇਹਦਾ ਵੀ ਨਾਰਾ ਵੀ ਲਾਵਾਂਗੇ ਤੁਸੀਂ ਆਖਰੀ ਸਰਕਾਰਾਂ ਤੋਂ ਨਾ ਝਾਕ ਕਰੋ ਆਪਣੀ ਰਾਖੀ ਆਪ ਕਰੋ ਸਰਕਾਰਾਂ ਤੋਂ ਨਾ ਚਾਹੋ ਆਪਣੀ ਰਾਖੀ ਆਪ ਕਰੋ ਸਰਕਾਰਾਂ ਤੋਂ ਨਾ ਚਾਹੋ ਇਹ ਸਰਕਾਰਾਂ ਕਰਦੀਆਂ ਕੀ 420 ਹੀਰਾ ਤੇਰੀ 420 ਏ ਸਰਕਾਰਾਂ ਕਰਦੀਆਂ ਕੀ ਤੇਰਾ ਫੇਰੀ ਯਾਸ ਹੋਵੀ ਏ ਸਰਕਾਰਾਂ ਕਰਦੀਆਂ ਕੀ ਤੇਰਾ ਫੇਰੀ ਯਾਸ ਹੋਵੀ ਤੇਰਾ ਫੇਰੀ ਚੱਕ ਦਿਆਂਗੇ ਤੌਂ ਤੇ ਘੋਡਾ ਰੱਖ ਦਿਆਂਗੇ ਤੇਰਾ ਫੇਰੀ ਚੱਕ ਦਿਆਂਗੇ ਤੌਂ ਤੇ ਘੋਡਾ ਰੱਖ ਦਿਆਂਗੇ ਏ ਸਰਕਾਰਾਂ ਕਰਦੀਆਂ ਕੀ ਤੇਰਾ ਫੇਰੀ ਯਾਸ ਹੋਵੀ ਉਹ ਜਨਤਾ ਇਕੱਠੀ ਲੱਪ ਕੇ ਰੱਖੀਏ ਕਿਲੀ ਏ ਸਰਕਾਰਾਂ ਕਰਦੀਆਂ ਕੀ ਤੇਰਾ ਫੇਰੀ 420 ਫੇਰਾ ਫੇਰੀ ਚੱਕ ਦੇਾਂਗੇ ਤੋਂ ਤੇ ਗੁੱਟਾ ਰੱਖਦੇ ਆ ਮੋਤੀ ਸਰਕਾਰ ਮੁਰਦਾਬਾਦ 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 ਜੀ ਦੇ ਪੀ ਸਰਕਾਰ ਮੁਰਦਾਬਾਦ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ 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 ਦਾਨੀਆਂ ਬਾਦੀਆਂ ਦਾ ਦਲਾਲ ਮੋਦੀ ਮੁਰਦਾਬਾਦ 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 ਪੰਜਾਬ ਸਰਕਾਰ ਵੀ ਮੁਰਦਾਬਾਦ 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 ਇਹਨੀਆਂ ਬੇਤੀਆਂ ਵਾਹਿਗੁਰੂ ਜੀ ਕਾ ਖਾਲਸਾ ਇਹਦੇ ਲਾਗੇ ਬੰਨੇ ਹੋ ਗਏ 13 ਫਰਵਰੀ ਤੋਂ ਆਪਣੇ ਕਿਸਾਨ ਜੱਥੇ ਬੰਨੇ ਹੋ ਗਏ ਆਮ ਤਾਈ ਲੜਾਂਗੇ ਅਬ ਮਰਾਂਗੇ ਲੇਕਿਨ ਇਹ ਨਾਲ ਗੋਠੀਆਂ ਨਹੀਂ ਤੇਕਾਂਗੇ ਕਿਉਂਕਿ ਡੱਲੇਵਾਲ ਦੇ ਸਾਹ ਦੇ ਤੋਂ ਬਾਅਦ ਦੇ ਵਿੱਚ ਲੰਮੀ ਲਿਸਟ ਬਣੀ ਪਈ ਆ ਜਿਹੜੇ ਭਰਾ ਆਪਣੇ ਮਰਨ ਵਰਤ ਤੇ ਬੈਠਣਗੇ ਡੱਲੇਵਾਲ ਸਾਹਿਬ ਨੂੰ ਕੁਛ ਹੋ ਜਾਂਦਾ ਉਹਨਾਂ ਦੀ ਟੈਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਊਗਾ ਅਗਲਾ ਆਗੂ ਉਸੇ ਵੇਲੇ ਮਰਨ ਵਰਤ ਤੇ ਬੈਠ ਜਾਊਗਾ ਜੇ ਉਹਦੀ ਮੌਤ ਹੋ ਜਾਂਦੀ ਆ ਤੇ ਅਗਲਾ ਬੈਜੂਗਾ ਜਿੰਨਾ ਚਿਰ ਮੋਦੀ ਉਹਨਾਂ ਦੇ ਗੋਡੇ ਨਾ ਲੱਗੇ ਉਹਨਾਂ ਚਿਰ ਪੰਜਾਬ ਲੜੂਗਾ ਪੰਜਾਬੀ ਲੜਨਗੇ ਅਸੀਂ ਅਸੀਂ ਆਪਣੀ ਜਿੰਸ ਵੀ ਬਚਾਉਣੀ ਆ ਅਸੀਂ ਆਪਣੀ ਫਸਲ ਵੀ ਬਚਾਉਣੀ ਆ ਅਸੀਂ ਆਉਣ ਵਾਲੀ ਨਸਲ ਵੀ ਬਚਾਉਣੀ ਆ ਇਹ ਸਾਡਾ ਸਾਰਾ ਕੁਝ ਜਿਹੜਾ ਵਾ ਇਹਨਾਂ ਦਾਤੇ ਲਾਇਆ ਕਿਉਂਕਿ ਇਹਨਾਂ ਦੇ ਦੇਸ਼ ਨੂੰ ਜਿਹੜਾ ਵਾ ਉਹ ਬਕਾਊ ਲਾਇਆ ਵਾ ਇਹ ਝੋਲੀ ਚੋਕਿਆ ਇਹ ਦਲਾਲਿਆ ਇਸ ਕਰਕੇ ਪਰਾਉ ਆਪਾਂ ਨੂੰ ਲੜਨਾ ਪੈਣਾ ਇਸ ਕਰਕੇ ਆਪਾਂ ਲੜੀਏ ਔਰ ਇਹਨਾਂ ਨੂੰ ਪੰਜਾਬ ਸਰਕਾਰ ਤੇ ਮਾੜੀ ਮੋਢੇ ਲੁੱਠੀਆ ਹੁਣ ਇਹਦੇ ਦੇ ਮੰਤਰੀ ਸੰਤਰੀ ਉਂ ਡੱਲੇ ਵਾਲ ਦੇ ਪੈਰਾਂ 'ਚ ਬਹਿਣ ਡਿਆ ਪਿਆ ਬਾਪੂ ਜੀ ਛੱਡ ਦਿਓ ਮਰਨ ਵਰਤ ਛੱਡ ਦਿਓ ਲੇਕਿਨ ਬਾਪੂ ਨੇ ਆਖਿਆ ਜਿੱਥੇ 7 ਲੱਖ ਕਿਸਾਨ ਖੁਦਕੁਸ਼ੀ ਕਰ ਗਿਆ ਕਰਜ਼ੇ ਦੇ ਦੁੱਖੋਂ ਜੇ ਉਹਦੇ 'ਚ ਮੇਰੀ ਵੀ ਜਾਨ ਚਲ ਜੂਗੀ ਤੇ ਆਉਣ ਵਾਲਾ ਕਿਸਾਨ ਤੇ ਮਜ਼ਦੂਰ ਕਰਜ਼ਾ ਮੁਕਤ ਹੋ ਜੇ ਲੇਕਿਨ ਮੇਰੀ ਜਾਨ ਜਾਂਦੀ ਤੇ ਜਾਵੇ ਭਰਾਓ ਇਸ ਕਰਕੇ ਆਪਾਂ ਬਹੁਤ ਧੰਨਵਾਦ ਅੱਗੇ ਵੀ ਕੋਈ ਕਾਲ ਆਉਂਦੀ ਆ ਹੱਥ ਜੋੜ ਕੇ ਬੇਨਤੀ ਵੀਰਾਂ ਨੂੰ ਪੀ ਆਪਾਂ 2 ਕੈਂਤੇ 4 ਕੈਂਤੇ ਕੱਢੀਏ ਕਿਉਂਕਿ ਸਾਡੇ ਗੁਰੂਆਂ ਦਾ ਇਤਿਹਾਸ ਦੱਸਦਾ ਅਸੀਂ ਬਾਬਿਆਂ ਦਾ ਸਹਬਜ਼ਾਦਿਆਂ ਦਾ ਅਸੀਂ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਦਾ ਦਿਨ ਮਨਾ ਕੇ ਹਟੇ ਆਂ 7 ਸਾਲ ਦੀ 9 ਸਾਲ ਦੀ ਉਮਰ ਵਿੱਚ ਉਹਨਾਂ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਅਸੀਂ ਹੁਣ ਹੰਡਾਲੀ ਆ ਕੋਈ ਨਹੀਂ ਪਤਾ ਨਹੀਂ ਕਿੱਥੇ ਐਕਸੀਡੈਂਟ ਹੋ ਜਾਣਾ ਪਤਾ ਨਹੀਂ ਕਿੱਥੇ ਹਾਰਟ ਅਟੈਕ ਆ ਜਾਣਾ ਪਰ ਆਪਾਂ ਕੋਸ਼ਿਸ਼ ਕਰ ਜੀਏ ਆਪਾਂ ਲੋਕਾਂ ਵਾਸਤੇ ਕਰ ਜੀਏ ਜੇ ਲੋਕਾਂ ਵਾਸਤੇ ਕਰਾਂਗੇ ਤੇ ਸਾਡਾ ਆਪ ਦਾ ਵੀ ਭਲਾ ਵਾ ਜੇ ਆਪਾਂ ਕਿਸਾਨੀ ਬਚਾਉਣੀ ਆ ਆਪਾਂ ਜਵਾਨੀ ਵੀ ਬਚਾਉਣੀ ਆ ਜੇ ਆਪਾਂ ਫਸਲ ਬਚਾਉਣੀ ਆ ਤੇ ਆਪਾਂ ਆਪਣੀ ਨਸਲ ਵੀ ਬਚਾਉਣੀ ਆ ਇਸ ਕਰਕੇ ਸਾਡੇ ਸਾਡੇ ਸਰਪਈਆ ਇਸ ਕਰਕੇ ਕਿਸੇ ਪਾਰਟੀ ਦਾ ਸਾਡਾ ਕੋਈ ਸਬੰਧ ਨਹੀਂ ਵੋਟ ਜਿੱਥੇ ਮਰਜ਼ੀ ਪਾ ਦਿਓ ਪਰ ਗੈਰ ਰਾਜਨੀਤਿਕ ਜਿਹੜਾ ਗੈਰ ਸਿਆਸੀ ਫਰੰਟਾ ਉਹਦੀ ਅਗਵਾਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਕਰ ਰਹੇ ਆ ਬਰਾਓ ਡੱਲੇਵਾਲ ਪਿੰਡ ਫਰੀਦਕੋਟ ਦੇ ਵਿੱਚ ਆ ਤੇ ਜਗਜੀਤ ਸਿੰਘ ਜੀ ਜੰਮ ਚਾਣ ਲੀ ਉਹਨਾਂ ਦਾ ਬੱਚਾ ਪਾਉਣ ਨੂੰ ਸਮਰਥਨ ਮਿਲਿਆ ਅੱਜ ਪੂਰੇ ਤੌਰ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਕੋਈ ਦੁਕਾਨ ਕੋਈ ਮਾਲ ਨਹੀਂ ਖੁੱਲ੍ਹਾ ਸਵੇਰ ਦੇ 7 ਵਜੇ ਤੋਂ ਕਿਸਾਨ ਸੰਘਰਸ਼ ਕਮੇਟੀ ਕੋਲ ਬੁੱਢਾ ਦੇ ਜਿਹੜੇ ਵਰਕਰ ਆ ਮੈਂਬਰ ਸਾਹਿਬਾਨ ਸਾਰੇ ਆਪਣਾ ਆਪਣਾ ਕੰਮ ਕਰ ਰਹੇ ਕੋਈ ਕਿਸੇ ਰੋਡ ਤੇ ਕੋਈ ਕਿਸੇ ਰੋਡ ਤੇ ਤੇ ਬਹੁਤ ਜਨਾਂ ਦੇ ਨਾਲ ਰਮ ਦਾ ਬੈਂਕ ਦਾ ਅਸੀਂ ਕੇਂਦਰ ਸਰਕਾਰ ਨੂੰ ਦਸਨਾ ਚਾਹੁੰਦੇ ਆਂ ਯਾ ਦੇਖ ਲਓ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਪਿੰਡ ਦੇ ਵਿੱਚ ਉਹ ਇਹ ਗੜ੍ਹ ਛੋਧ ਗਏ ਕਿਸ ਤਰ੍ਹਾਂ ਪੂਰਾ ਪੂਰੀ ਤਰ੍ਹਾਂ ਦੇ ਨਿਸਾਨਾ ਦੇ ਦੁਆਰਾ ਸਹਾ ਦਿੱਤਾ ਜੀ ਕਿ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਇਹ ਮੈਨੂੰ ਇੱਕ ਸਾਇਰ ਬਜਟ ਦੇ ਤੇ ਬੰਦਾ ਨਹੀਂ ਸਪਲਾਈ ਦੀ ਬੰਦਾ ਨਹੀਂ جا رہی ہے کالنگ روڈ اور مو جانا سمرد والے اورڈر ریلی میں لگاتار دربار کے تابع ہو جائے جا رہی ہے

ਮਰੀਆ ਮੋਦੀ ਹੁਣੀ ਮਰਿਆ ਇਸ ਕਰਕੇ ਉਹਨਾਂ ਦੀ ਮਕਾਨ ਲਾਉਣ ਵਾਸਤੇ ਆਪਾਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਵੱਖ-ਵੱਖ ਜਥੇਬੰਦੀਆਂ ਨੇ ਪ੍ਰੋਗਰਾਮ ਕੀਤੇ ਆ ਪੂਰਾ ਪੰਜਾਬ ਬੰਦਿਆ ਇਸ ਵੇਲੇ ਨਾ ਕੋ ਟ੍ਰਾਂਸਪੋਰਟ ਨਾ ਕੋ ਰੇਲਵੇ ਨਾ ਕੋ ਦੁਕਾਨ ਆਪਾਂ ਨੂੰ ਬਹੁਤ ਵੱਡਾ ਸਮਰਥਨ ਦਿੱਤਾ ਵਾ ਅੰਮ੍ਰਿਤਸਰ ਦੇ ਵਸਨੀਕਾਂ ਨੇ ਅੰਮ੍ਰਿਤਸਰ ਦੇ ਵਸਨੀਕਾਂ ਨੇ ਇਸ ਕਰਕੇ ਅੱਜ ਆਪਾਂ ਇਸ ਮਕਾਨ ਦੇ ਵਿੱਚ ਜਿਹੜੇ ਵੀ ਵੀਰ ਸ਼ਾਮਲ ਹੋਇਆ ਬਹੁਤ ਧੰਨਵਾਦ ਮੈਂ ਨਾਰੇ ਲਾਉਂਗਾ ਕਿਉਂਕਿ ਪ੍ਰੈਸ ਮੈਂ ਨਾਰੇ ਲਾਉਣਾ ਨਾ ਤੁਸੀਂ ਨਾਲ ਬੈਠੋ ਨਾ ਉਹ ਨਾਲ ਗੋਲ ਕੇ ਤੁਸੀਂ ਬੋਲੀ ਤੂੰ ਇੱਧਰ ਨਹੀਂ ਨਹੀਂ ਉਹ ਪਿਛਲਾਗੇ ਸਾਡੇ ਆਹ ਦੋ ਮਿੰਟ ਦੋ ਮਿੰਟ ਫੋਟੋ ਕਰਾ ਲਓ ਕਿਰਪਾ ਕਰਦੇ ਚਲੋ ਆਓ ਸਾਡੇ ਆਪੇ ਹੱਥ ਨਾਲ ਆਵਾਜ ਹਾਏ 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 ਰੋਦੀ ਮਰਿਆ ਹਾਏ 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 बेतिया ਜੇ ਰੁਕਦੇ ਚੱਲਦੇ ਚੈੜੀ ਦੇ ਹਾਂ ਮੈਂ ਜਿਹੜਾ 40 ਪੈ ਗਿਆ ਥੋੜੇ ਟਰਾਲੀ ਚ ਆਵੇ ਹੋਰ ਉਹਨਾਂ ਚੋਂ ਬਿੱਟਰ ਮੋਹ ਲਿਓੜੇ ਪਾਤੂ ਜਿਹੜਾ ਜਿੱਤੀ ਆ ਅੱਲਾ ਪੈ ਗਿਆ ਅੱਲਾ ਮੇਰਾ ਨਾਮ ਜਗਿੰਦਰ ਸਿੰਘ ਹੈ ਜੀ ਮੈਂ ਕਿਸਾਨ ਸੰਘਰਸ਼ ਕਮੇਟੀ ਦਾ ਸੂਪਰ ਕਮੇਟੀ ਮੈਂਬਰ ਹਾਂ ਤੇ ਅੱਜ ਦਾ ਜਿਹੜਾ ਧਰਨਾ ਦਿੱਤਾ ਗਿਆ ਤੁਸੀਂ ਜੋ ਮੋਦੀ ਸਰਕਾਰ ਨਹੀਂ ਆਪਣੇ ਸੌਰੀਅਤ ਬਾਰੇ ਕੀ ਕਰ ਰਹੀ ਹੈ ਦੇਖੋ ਅੱਜ 30 ਦਸੰਬਰ ਨੂੰ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਜਥੇਬੰਦੀਆਂ ਕੁਝ ਤੇ ਰੇਲ 트랙 ਤੇ ਬੈਠੇ ਆ ਕੁਝ ਰੋਡ ਤੇ ਬੈਠੇ ਆ ਅਸੀਂ ਵੀ ਉਸ 30 ਦਸੰਬਰ ਦੀ ਜਿਹੜੀ ਕੌਲ ਆ ਦੋ ਪ੍ਰਧਾਨਗਰਮਾ ਵੱਲੋਂ ਮੈਕਨਾ ਵੱਲੋਂ ਉਸ ਕੌਲ ਦੇ ਤਹਿਤ ਅਸੀਂ ਸੋਗ ਮਾਰਚ ਅਸੀਂ ਜਿਹੜੀ ਮਕਾਨ ਆ ਮੋਦੀ ਦੀ ਉਹ ਮਕਾਨ ਲੈ ਕੇ ਅਸੀਂ ਬਾਜ਼ਾਰਾਂ ਦੇ ਵਿੱਚ ਪੂਰਾ ਰੋਸ ਕਰਕੇ ਸੈਂਟਰ ਗਵਰਨਮੈਂਟ ਦੇ ਖਿਲਾਫ ਅਸੀਂ ਇਸ ਆਵਾਜ਼ ਨੂੰ ਜਿਹੜਾ ਵਾ ਬੋਲੀ ਸਰਕਾਰ ਤੋਂ ਪਹੁੰਚਾਉਣ ਵਾਸਤੇ ਅੱਜ ਅਸੀਂ ਮਾਰਚ ਜਿਹੜਾ ਤਾਰਾ ਵਾਲੇ ਪੁਲ ਤੋਂ ਆਰੰਭ ਕਰਕੇ ਅਸੀਂ ਸਾਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦੀ ਡੁੱਗੇ ਹੋਏ ਹੁਣ ਅਸੀਂ ਹਾਲੀਏ ਨੇ ਬਣੇ ਆ ਅਸੀਂ ਵੀ ਸਾਡਾ ਮਾਰਚ ਅੱਗੇ ਜੇ ਤਾਂ ਸੋਗ ਮਾਰਚ ਪੂਰੇ ਅੰਮ੍ਰਿਤਸਰ ਦੀਆਂ ਰੋਡਾਂ ਦੇ ਉੱਤੇ ਜਿਹੜਾ ਦਾ ਇਹ ਮਾਰਚ ਕਰੂਗਾ ਜੀ ਸੁਖਣਾ ਇਹ ਤਾਂ ਪੰਜਾਬ ਸਰਕਾਰ ਦੇ ਖਿਲਾਫ ਸਾਨੂੰ ਬੈਠੀ ਪੰਜਾਬ ਸਰਕਾਰ ਲਈ ਜਿਹੜਾ ਦਾ ਪੰਜਾਬ ਸਰਕਾਰ 10ਵੇਂ ਦੇ ਰੋਸ ਹੋ ਗਿਆ ਜੀ ਸਾਡਾ ਮੋਰਚਾ ਚੱਲਦਿਆ ਪਹਿਲਾਂ ਤੇ ਬਹੁਤ ਸਰਕਾਰ ਬਿਲਕੁਲ ਸੁੱਕੀ ਪਈ ਸੀ ਮੈਂ ਤਾਂ ਡੱਲੇਵਾਲ ਸਾਹਿਬ ਸਾਡੇ ਵਰਤ ਵਰਤ ਤੇ ਬੈਠੇ ਆ ਫੋਨ ਉਹਨਾਂ ਨੂੰ ਅੱਜ 35 ਦਿਨ ਹੋ ਗਏ ਆ ਉਹਨਾਂ ਨੇ ਕੁਝ ਵੀ ਖਾਦਾ ਫੋਨ ਪੰਜਾਬ ਸਰਕਾਰ ਖੋਣੀ ਦੀ ਹਰਕਤ ਵਿੱਚ ਆਈ ਆ ਪਰ ਸਾਡਾ ਸੀਐਮ ਸਾਹਿਬ ਆ ਤੇ ਆਸਟ੍ਰੇਲੀਆ ਦੀਆਂ ਪਹਾੜੀਆਂ ਦੇ ਵਿੱਚ ਫਿਰਦਾ ਨਿਕ ਮੰਦਾ ਉਹਨੂੰ ਡੱਲੇਵਾਲ ਸਾਹਿਬ ਮਰਨ ਤੇ ਪਏ ਆ ਤੇ ਸੀਐਮ ਸਾਹਿਬ ਸਾਡਾ ਟੂਰ ਤੇ ਗਿਆ ਆ ਨਿੰਦਣ ਵਾਲੀ ਗੱਲ ਆ ਮਾੜੀ ਗੱਲ ਆ ਇਹ ਗੱਲ ਆ ਕਿਉਂਕਿ ਪੰਜਾਬ ਸਾਰਾ ਅੱਗ ਦੀ ਪੱਠੀ ਚ ਝੋਕ ਕੇ ਆਪ ਇਹ ਵਿਦੇਸ਼ਾਂ ਦੇ ਦੌਰੇ ਕਰਦੇ ਫਿਰਦੇ ਆ ਇਸ ਕਰਕੇ ਇਸ ਗੱਲ ਤੇ ਪੰਜਾਬ ਸਰਕਾਰ ਦੀ ਨਿੰਦਣ ਆ